ਮੈਂ ਛੋਟਾ ਹੁੰਦਾ ਹੀ ਜ਼ਿਆਦਾ ਟਾਈਮ ਭੂਆ ਕੋਲੇ ਰਹਿੰਦਾ ਸੀ, ਕਿਉਂਕਿ ਮੇਰਾ ਆਪਣੀ ਭੂਆ ਨਾਲ ਬੜਾ ਪਿਆਰ ਸੀ। ਭੂਆ ਦੇ ਕੋਈ ਔਲਾਦ ਨਹੀਂ ਸੀ, ਉਹ ਮੈਨੂੰ ਹੀ ਆਪਣਾ ਪੁੱਤਰ ਸਮਝਦੀ ਸੀ। ਪਰ ਮੰਮੀ ਨੂੰ ਇਸ ਗੱਲ ਦਾ ਬੜਾ ਡਰ ਲੱਗਦਾ ਸੀ ਕਿ ਕਿਤੇ ਭੂਆ ਮੈਨੂੰ ਪੱਕਾ ਹੀ ਆਪਣੇ ਕੋਲ ਨਾ ਰੱਖ ਲਵੇ। ਅਸੀਂ ਵੈਸੇ ਦੋ ਭਰਾ ਸੀ, ਮੇਰਾ ਇੱਕ ਭਰਾ ਮੰਮੀ ਕੋਲ ਸੀ, ਫਿਰ ਵੀ ਮਾਂ ਨੂੰ ਤਾਂ ਇਹ ਹੁੰਦਾ ਹੀ ਸੀ ਕਿ ਦੋਨੋਂ ਬੱਚੇ ਮੇਰੇ ਕੋਲ ਰਹਿਣ। ਭੂਆ ਦੇ ਕੋਈ ਮੁੰਡਾ ਨਹੀਂ ਸੀ, ਉਹਦੇ ਕਈ ਸਾਲਾਂ ਬਾਅਦ ਇੱਕ ਕੁੜੀ ਹੋਈ ਸੀ ਜੋ ਕਿ ਛੋਟੀ ਸੀ। ਭੂਆ ਨੂੰ ਮਸਾਂ ਔਲਾਦ ਦੀ ਪ੍ਰਾਪਤੀ ਹੋਈ ਸੀ। ਕੁੜੀ ਹੋਣ ਦੇ ਬਾਵਜੂਦ ਵੀ ਭੂਆ ਮੈਨੂੰ ਬੜਾ ਪਿਆਰ ਕਰਦੀ ਸੀ ਤੇ ਮੈਨੂੰ ਆਪਣੇ ਕੋਲ ਰੱਖਦੀ ਸੀ। ਜਿੱਥੇ ਮੈਂ ਸਕੂਲ ਪੜ੍ਹਦਾ ਸੀ, ਉੱਥੋਂ ਮੇਰੀ ਸਕੂਲ ਬੱਸ ਭੂਆ ਦੇ ਪਿੰਡ ਹੋ ਕੇ ਵੀ ਜਾਂਦੀ ਸੀ, ਕਿਉਂਕਿ ਭੂਆ ਦਾ ਪਿੰਡ ਮੇਰੇ ਪਿੰਡ ਦੇ ਬਿਲਕੁਲ ਲਾਗੇ ਹੀ ਸੀ। ਮੇਰਾ ਨਾਮ ਸਨੀ ਆ। ਭੂਆ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਤੂੰ ਮੇਰਾ ਆਪਣਾ ਬੱਚਾ ਆ, ਮੈਨੂੰ ਕਦੇ ਲੱਗਦਾ ਹੀ ਨਹੀਂ ਕਿ ਤੂੰ ਮੇਰੇ ਭਰਾ ਦਾ ਮੁੰਡਾ ਆ, ਤੂੰ ਮੈਨੂੰ ਹਮੇਸ਼ਾ ਆਪਣਾ ਪੁੱਤਰ ਹੀ ਲੱਗਦਾ ਆ। ਪਤਾ ਨਹੀਂ ਕਿਉਂ ਉਹਨੂੰ ਸ਼ੁਰੂ ਤੋਂ ਹੀ ਮੇਰੇ ਨਾਲ ਜ਼ਿਆਦਾ ਅਟੈਚਮੈਂਟ ਸੀ। ਜਦੋਂ ਮੇਰਾ ਜਨਮ ਹੋਇਆ ਸੀ ਉਦੋਂ ਭੂਆ ਕੁਆਰੀ ਸੀ, ਇਸ ਕਰਕੇ ਭੂਆ ਦਾ ਮੇਰੇ ਨਾਲ ਜ਼ਿਆਦਾ ਪਿਆਰ ਆ। ਭੂਆ ਨੇ ਮੈਨੂੰ ਪਾਲਿਆ ਆ। ਉਹਨੂੰ ਬੜਾ ਸ਼ੌਂਕ ਸੀ, ਮੈਨੂੰ ਸਾਰਾ ਦਿਨ ਖਿਡਾਉਂਦੀ ਰਹਿੰਦੀ ਸੀ। ਭੂਆ ਦੇ ਨਾਲ ਨਾਲ ਫੁੱਫੜ ਵੀ ਮੈਨੂੰ ਬੜਾ ਮੋਹ ਕਰਦਾ ਸੀ, ਕਿਉਂਕਿ ਮੈਂ ਉਹਨਾਂ ਕੋਲ ਜ਼ਿਆਦਾ ਰਹਿੰਦਾ ਸੀ। ਪਹਿਲਾਂ ਤਾਂ ਇੱਕ ਵਾਰ ਉਹਨਾਂ ਨੂੰ ਵੀ ਇਹ ਹੁੰਦਾ ਸੀ ਕਿ ਮੈਂ ਵੀ ਪੱਕਾ ਉਹਨਾਂ ਕੋਲ ਰਹਿ ਲਵਾਂ, ਪਰ ਉਹਨਾਂ ਦੇ ਆਪਣੇ ਇੱਕ ਕੁੜੀ ਹੋ ਗਈ ਸੀ, ਪਰ ਫਿਰ ਵੀ ਉਹ ਮੈਨੂੰ ਗੈਰ ਨਹੀਂ ਮੰਨਦੇ ਸੀ, ਮੈਨੂੰ ਬੜਾ ਪਿਆਰ ਕਰਦੇ ਸੀ। ਮੈਂ ਭੂਆ ਕੋਲ ਇਸ ਕਰਕੇ ਹੀ ਰਹਿੰਦਾ ਸੀ, ਮੈਂ ਜਿਹੜੀ ਗੇਮ ਮੰਗਦਾ ਸੀ ਜਾਂ ਕੋਈ ਚੀਜ਼ ਮੰਗਦਾ ਸੀ ਤਾਂ ਭੂਆ ਮੈਨੂੰ ਉਸੇ ਵੇਲੇ ਲਿਆ ਕੇ ਦੇ ਦਿੰਦੀ ਸੀ, ਜਿਸ ਕਰਕੇ ਮੇਰਾ ਭੂਆ ਨਾਲ ਜ਼ਿਆਦਾ ਮੋਹ ਪੈ ਗਿਆ ਸੀ। ਕਿਉਂਕਿ ਮੇਰੇ ਪਿੰਡ ਅਸੀਂ ਘਰੋਂ ਗਰੀਬ ਹੀ ਸੀ, ਜ਼ਿਆਦਾ ਅਮੀਰ ਨਹੀਂ ਸੀ, ਪਰ ਭੂਆ ਅਮੀਰ ਘਰ ਵਿਆਹੀ ਹੋਈ ਸੀ, ਜਿਸ ਕਰਕੇ ਭੂਆ ਦੇ ਘਰ ਪੈਸਿਆਂ ਦੀ ਕੋਈ ਥੋੜ ਨਹੀਂ ਸੀ। ਉਹ ਮੈਨੂੰ ਹਰ ਇੱਕ ਚੀਜ਼ ਇੱਕ ਬੋਲ 'ਤੇ ਹੀ ਲਿਆ ਦਿੰਦੀ ਸੀ। ਡੈਡੀ ਤਾਂ ਕਈ ਵਾਰ ਮੰਮੀ ਨੂੰ ਕਹਿੰਦਾ ਸੀ ਕਿ ਇਹਨੂੰ ਭੈਣ ਦੇ ਨਾਮ ਹੀ ਕਰਵਾ ਦਿੰਦੇ ਹਾਂ, ਪਰ ਹੁਣ ਕੁੜੀ ਹੋ ਗਈ ਸੀ, ਫਿਰ ਵੀ ਉਹ ਮੇਰੇ ਨਾਲ ਕੋਈ ਫਰਕ ਨਹੀਂ ਰੱਖਦੇ ਸੀ। ਮੈਨੂੰ ਹਰ ਇੱਕ ਚੀਜ਼ ਫੁੱਫੜ ਵੀ ਲਿਆ ਕੇ ਦਿੰਦਾ ਸੀ, ਕਦੇ ਕੁਝ ਖਾਣ ਲਈ, ਕਦੇ ਕੁਝ। ਉਹ ਮੇਰਾ ਬੜਾ ਖਿਆਲ ਰੱਖਦੇ ਸੀ। ਜਦੋਂ ਮੈਂ ਸਕੂਲੋਂ ਆਉਂਦਾ ਸੀ ਤਾਂ ਭੂਆ ਮੈਨੂੰ ਕਿੰਨੀਆਂ-ਕਿੰਨੀਆਂ ਚੀਜ਼ਾਂ ਬਣਾ ਕੇ ਦਿੰਦੀ ਸੀ। ਮੈਂ ਭੂਆ ਨੂੰ ਹਮੇਸ਼ਾ ਕਹਿੰਦਾ ਸੀ ਕਿ ਭੂਆ ਤੁਸੀਂ ਇੰਨੀ ਤਕਲੀਫ ਨਾ ਕਰਿਆ ਕਰੋ, ਤੁਸੀਂ ਛੋਟੀ ਕੁੜੀ ਨੂੰ ਵੀ ਵੇਖਣਾ ਹੁੰਦਾ ਆ। ਭੂਆ ਕਹਿੰਦੀ ਸੀ ਬਸ ਮੈਨੂੰ ਚਾਅ ਹੀ ਆ ਕਿ ਕਦੋਂ ਮੇਰਾ ਭਤੀਜਾ ਆਊਗਾ, ਕਦੋਂ ਮੈਂ ਉਹਦੇ ਲਈ ਖਾਣ ਨੂੰ ਕੁਝ ਬਣਾਵਾਂ। ਮੈਂ ਕਦੇ-ਕਦੇ ਆਪਣੇ ਪਿੰਡ ਆ ਜਾਂਦਾ ਸੀ ਤੇ ਕਦੇ-ਕਦੇ ਉੱਧਰ ਭੂਆ ਦੇ ਪਿੰਡ ਚਲਾ ਜਾਂਦਾ ਸੀ। ਇੱਕ ਦਿਨ ਜਦੋਂ ਮੈਂ ਸਕੂਲ ਤੋਂ ਵਾਪਸ ਭੂਆ ਦੇ ਘਰ ਆਇਆ ਤਾਂ ਮੈਂ ਵੇਖਿਆ ਕਿ ਇੱਕ ਕੁੜੀ ਲੰਮੇ-ਲੰਮੇ ਵਾਲਾਂ ਵਾਲੀ ਜੋ ਕਿ ਇੱਕ ਕੁਰਸੀ 'ਤੇ ਵਿਹੜੇ 'ਚ ਬੈਠੀ ਸੀ, ਉਹਦੀ ਮੇਨ ਗੇਟ ਵੱਲ ਪਿੱਠ ਸੀ।
ਮੈਂ ਸੋਚ ਰਿਹਾ ਸੀ ਕਿ ਇਹ ਕੌਣ ਆ ਗਈ, ਭੂਆ ਤਾਂ ਲੱਗਦੀ ਨਹੀਂ ਆ। ਜਦੋਂ ਮੈਂ ਕੋਲ ਆ ਕੇ ਵੇਖਿਆ ਤਾਂ ਉਹਦੇ ਐਨਕਾਂ ਲੱਗੀਆਂ ਹੋਈਆਂ ਸੀ, ਉਹਦਾ ਰੰਗ ਗੋਰਾ ਚਿੱਟਾ ਸੀ, ਬੜੀ ਸੋਹਣੀ ਲੱਗ ਰਹੀ ਸੀ। ਮੈਨੂੰ ਨਹੀਂ ਪਤਾ ਸੀ ਕਿ ਇਹ ਕੌਣ ਆ। ਉਹਨੂੰ ਵੇਖ ਕੇ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਪਰੀ ਅਰਸ਼ਾਂ ਤੋਂ ਉਤਰ ਕੇ ਆਈ ਹੋਵੇ, ਕਿਉਂਕਿ ਉਹਦਾ ਰੰਗ ਬੜਾ ਚਮਕ ਰਿਹਾ ਸੀ, ਬਿਲਕੁਲ ਹੀ ਧੁੱਪ ਵਰਗੀ ਚਿੱਟੀ ਸੀ। ਇਸ ਤੋਂ ਪਹਿਲਾਂ ਕਿ ਮੈਂ ਉਹਨੂੰ ਕੁਝ ਕਹਿੰਦਾ, ਉਹਨੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ। ਮੈਂ ਵੀ ਉਹਦੀ ਸਤਿ ਸ਼੍ਰੀ ਅਕਾਲ ਦਾ ਜਵਾਬ ਦੇ ਦਿੱਤਾ, ਪਰ ਮੈਂ ਅਜੇ ਤੱਕ ਉਹਨੂੰ ਇਹ ਨਹੀਂ ਪੁੱਛਿਆ ਸੀ ਕਿ ਉਹ ਕੌਣ ਆ। ਇੰਨੇ ਟਾਈਮ ਤੱਕ ਭੂਆ ਬਾਹਰ ਆ ਗਈ ਤੇ ਭੂਆ ਕਹਿਣ ਲੱਗੀ ਕਿ ਇਹ ਅਰਸ਼ ਆ, ਤੇਰੇ ਫੁੱਫੜ ਦੀ ਭਾਣਜੀ ਆ, ਮਤਲਬ ਸਾਡੀ ਦੋਹਤੀ ਆ। ਮੈਂ ਆਪਣੀ ਭੂਆ ਨੂੰ ਕਿਹਾ ਕਿ ਮੈਂ ਇਹਨੂੰ ਪਹਿਲਾਂ ਕਦੀ ਇੱਥੇ ਨਹੀਂ ਵੇਖਿਆ। ਭੂਆ ਕਹਿਣ ਲੱਗੀ ਕਿ ਇਹਨੂੰ ਤੂੰ ਇੱਥੇ ਕਿਵੇਂ ਵੇਖਣਾ ਸੀ, ਇਹ ਤਾਂ ਬਾਹਰੋਂ ਆਈ ਹੋਈ ਆ। ਮੈਂ ਹੈਰਾਨ ਰਹਿ ਗਿਆ। ਮੈਂ ਸੋਚਿਆ ਤਾਂ ਹੀ ਇਹ ਇੰਨੀ ਗੋਰੀ ਆ, ਇੱਥੇ ਰਹਿ ਕੇ ਤਾਂ ਸਾਰਿਆਂ ਦੇ ਰੰਗ ਘਸਮੈਲੇ ਜਿਹੇ ਹੋ ਜਾਂਦੇ ਆ, ਤਾਂ ਹੀ ਇਹ ਇੰਨੀ ਚਿੱਟੀ ਪਈ ਆ। ਫਿਰ ਮੈਂ ਉਹਦੇ ਨਾਲ ਗੱਲਾਂ ਕਰਨ ਲੱਗਾ। ਉਹ ਮੇਰੇ ਕੋਲੋਂ ਥੋੜ੍ਹਾ ਜਿਹਾ ਝਿਜਕ ਰਹੀ ਸੀ, ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਸੰਗ ਰਹੀ ਹੋਵੇ। ਮੈਂ ਇਹ ਸੋਚ ਰਿਹਾ ਸੀ ਕਿ ਬਾਹਰੋਂ ਆ ਕੇ ਤਾਂ ਕੁੜੀਆਂ ਇੰਨੀਆਂ ਜ਼ਿਆਦਾ ਖੁੱਲ੍ਹੀਆਂ ਹੋਈਆਂ ਹੁੰਦੀਆਂ ਨੇ, ਪਰ ਇਹ ਕਿਵੇਂ ਇੰਨਾ ਸੰਗ ਰਹੀ ਆ। ਮੈਂ ਉਦੋਂ ਬਾਰ੍ਹਵੀਂ ਕਲਾਸ ਵਿੱਚ ਪੜ੍ਹਦਾ ਸੀ ਤੇ ਉਹ ਵੀ ਮੇਰੇ ਹਾਣ ਦੀ ਹੀ ਸੀ। ਭੂਆ ਨੇ ਦੱਸਿਆ ਕਿ ਹੁਣ ਇਹਨੇ ਇੱਥੇ ਰਹਿਣਾ ਆ। ਮੈਂ ਕਿਹਾ ਫੋਰਨ ਤੋਂ ਆ ਕੇ ਇੱਧਰ ਕਿਉਂ ਰਹਿਣਾ ਆ? ਭੂਆ ਨੇ ਦੱਸਿਆ ਕਿ ਇਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ, ਇਹਦਾ ਆਪਰੇਸ਼ਨ ਕਰਵਾਉਣਾ, ਇਸੇ ਕਰਕੇ ਇਹਨੂੰ ਇੱਥੇ ਰੱਖਿਆ ਆ। ਸਾਰਾ ਪਰਿਵਾਰ ਬਾਹਰ ਆ, ਇਹ ਇਕੱਲੀ ਹੀ ਸੀ, ਇਸ ਕਰਕੇ ਇਹਨੂੰ ਅਸੀਂ ਇੱਥੇ ਰੱਖਿਆ, ਅਸੀਂ ਹੀ ਅਰਸ਼ ਦਾ ਆਪਰੇਸ਼ਨ ਕਰਵਾਵਾਂਗੇ। ਮੈਂ ਕਿਹਾ ਠੀਕ ਆ। ਭੂਆ ਨੇ ਦੱਸਿਆ ਕਿ ਕੱਲ੍ਹ ਹੀ ਅਸੀਂ ਡਾਕਟਰ ਨੂੰ ਮਿਲਣ ਜਾ ਰਹੇ ਹਾਂ ਤੇ ਉਹਨਾਂ ਕੋਲੋਂ ਆਪਰੇਸ਼ਨ ਦੀ ਤਰੀਕ ਲੈ ਕੇ ਆਉਣੀ ਆ। ਮੈਂ ਕਿਹਾ ਠੀਕ ਆ। ਮੈਨੂੰ ਉਹਨੂੰ ਵੇਖ ਕੇ ਇੱਕ ਚਾਅ ਜਿਹਾ ਚੜ੍ਹ ਗਿਆ ਸੀ। ਮੈਂ ਇੰਨੀ ਸੋਹਣੀ ਕੁੜੀ ਪਹਿਲੀ ਵਾਰ ਵੇਖੀ ਸੀ ਤੇ ਮੈਂ ਤਾਂ ਉਹਨੂੰ ਵੇਖਦਾ ਹੀ ਰਹਿ ਗਿਆ ਸੀ। ਇੰਜ ਲੱਗ ਰਿਹਾ ਸੀ ਜਿਵੇਂ ਕੋਈ ਪਰੀ ਉੱਪਰੋਂ ਉੱਤਰ ਕੇ ਮੇਰੇ ਸਾਹਮਣੇ ਬੈਠੀ ਹੋਵੇ। ਉਹ ਮੇਰੇ ਨਾਲ ਘੱਟ ਹੀ ਗੱਲ ਕਰਦੀ ਸੀ, ਮੈਨੂੰ ਵੇਖ ਕੇ ਥੋੜ੍ਹੀ ਨਜ਼ਰ ਝੁਕਾ ਲੈਂਦੀ ਸੀ, ਪਰ ਜਿਸ ਹਿਸਾਬ ਨਾਲ ਉਹਨੇ ਮੈਨੂੰ ਪਹਿਲਾਂ ਬੁਲਾਇਆ ਸੀ ਉਸ ਹਿਸਾਬ ਨਾਲ ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਬਿਲਕੁਲ ਵੀ ਸੰਗਦੀ ਨਾ ਹੋਵੇ। ਸ਼ਾਇਦ ਉਹ ਹਰ ਇੱਕ ਦੀ ਇੱਜ਼ਤ ਕਰਦੀ ਸੀ, ਉਹ ਹਰ ਇੱਕ ਨੂੰ ਪਹਿਲਾਂ ਆਪ ਬੁਲਾਉਂਦੀ ਸੀ, ਇਸ ਕਰਕੇ ਮੈਨੂੰ ਵੀ ਪਹਿਲਾਂ ਬੁਲਾਇਆ ਸੀ। ਮੈਂ ਵੀ ਉੱਥੇ ਹੀ ਰਹਿੰਦਾ ਸੀ, ਮੇਰਾ ਤਾਂ ਉਹਦੇ ਨਾਲ ਉੱਥੇ ਦਿਲ ਲੱਗਿਆ ਰਹਿੰਦਾ ਸੀ। ਮੈਂ ਉਹਨੂੰ ਫੋਰਨ ਦੀਆਂ ਗੱਲਾਂ ਪੁੱਛਦਾ ਰਹਿੰਦਾ ਸੀ। ਮੈਂ ਉਹਨੂੰ ਪੁੱਛਦਾ ਸੀ ਕਿ ਉੱਥੇ ਦੀ ਲਾਈਫ ਤੇ ਇੱਥੇ ਦੀ ਲਾਈਫ ਵਿੱਚ ਕੀ ਫਰਕ ਆ। ਉਹ ਕਹਿਣ ਲੱਗੀ ਕਿ ਉੱਥੇ ਦੀ ਲਾਈਫ ਨਾਲੋਂ ਇੱਥੇ ਦੀ ਲਾਈਫ ਬੜੀ ਬੈਟਰ ਆ, ਕਦੇ ਵੀ ਕਿਸੇ ਨੂੰ ਉੱਥੇ ਨਹੀਂ ਜਾਣਾ ਚਾਹੀਦਾ, ਜਿਹਦੀ ਮਜਬੂਰੀ ਉਹਨੂੰ ਹੀ ਉੱਥੇ ਜਾਣਾ ਚਾਹੀਦਾ, ਕਿਉਂਕਿ ਜੇਕਰ ਤੁਹਾਨੂੰ ਇੱਧਰ ਕੋਈ ਸਰਕਾਰੀ ਜੋਬ ਮਿਲਦੀ ਆ ਜਾਂ ਪ੍ਰਾਈਵੇਟ ਜੋਬ ਵਿੱਚ ਵਧੀਆ ਪੈਸੇ ਮਿਲਦੇ ਆ ਤਾਂ ਇੱਥੇ ਰਹਿ ਕੇ ਜੋਬ ਕਰਨੀ ਚਾਹੀਦੀ ਆ, ਕਿਉਂਕਿ ਇੱਥੇ ਵਾਲੇ ਨਜ਼ਾਰੇ ਉੱਥੇ ਨਹੀਂ ਆ। ਉੱਥੇ ਤਾਂ ਬਸ ਸਵੇਰੇ ਸਵੇਰੇ ਉੱਠ ਕੇ ਕੰਮ 'ਤੇ ਚਲੇ ਜਾਓ ਤੇ ਸ਼ਾਮ ਨੂੰ ਘਰ ਆ ਜਾਓ। ਕਈ ਵਾਰ ਤਾਂ ਅਸੀਂ ਪਰਿਵਾਰ ਇੱਕ ਦੂਜੇ ਨੂੰ ਮਿਲਦੇ ਵੀ ਨਹੀਂ।
ਗੱਲਾਂ ਬਾਤਾਂ ਵੀ ਨਹੀਂ ਕਰਦੇ, ਛੁੱਟੀ ਵਾਲੇ ਦਿਨ ਮਿਲਦੇ ਆ, ਕਿਉਂਕਿ ਕਿਸੇ ਕੋਲ ਟਾਈਮ ਹੀ ਨਹੀਂ ਹੁੰਦਾ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਮੈਂ ਕਿਹਾ, ਇੰਨੀ ਲਾਈਫ ਬਿਜ਼ੀ ਹੁੰਦੀ ਉੱਥੇ? ਉਹ ਕਹਿਣ ਲੱਗੀ, ਹਾਂ, ਕਿਉਂਕਿ ਮੈਨੂੰ ਜ਼ਿਆਦਾ ਬਾਹਰ ਬਾਰੇ ਪਤਾ ਨਹੀਂ ਸੀ। ਸਾਡੇ ਬਾਹਰ ਰਿਸ਼ਤੇਦਾਰੀ ਵਿੱਚੋਂ ਘੱਟ ਹੀ ਲੋਕ ਗਏ ਸੀ ਤੇ ਅਸੀਂ ਵੀ ਘਰੋਂ ਠੀਕ ਹੀ ਸੀ, ਸਾਡੇ ਘਰ ਦਾ ਵੀ ਕੋਈ ਮੈਂਬਰ ਬਾਹਰ ਨਹੀਂ ਸੀ। ਉਹਦੀਆਂ ਗੱਲਾਂ ਸੁਣ ਕੇ ਮੇਰਾ ਬਾਹਰ ਜਾਣ ਵਿੱਚ ਬੜਾ ਇੰਟਰਸਟ ਬਣ ਗਿਆ ਸੀ। ਮੈਂ ਉਹਨੂੰ ਕਿਹਾ ਕਿ ਜੇਕਰ ਉੱਥੇ ਪੈਸੇ ਬਣਦੇ ਆ ਤਾਂ ਹੀ ਲੋਕ ਦਿਨ ਰਾਤ ਫਿਰਦੇ ਰਹਿੰਦੇ ਆ। ਉਹ ਕਹਿਣ ਲੱਗੀ, ਹਾਂ, ਇਹ ਗੱਲ ਤਾਂ ਹੈਗੀ ਆ, ਉੱਥੇ ਪੈਸੇ ਬਣਦੇ ਆ ਵਧੀਆ, ਜੋ ਆਪਾਂ ਇੱਧਰ ਆ ਕੇ ਖਰਚ ਕਰ ਸਕਦੇ ਆ, ਪਰ ਇੱਥੇ ਦੇ ਪੈਸੇ ਖੜ੍ਹਦੇ ਹੀ ਨਹੀਂ। ਇਸ ਤਰ੍ਹਾਂ ਅਸੀਂ ਗੱਲਾਂ ਬਾਤਾਂ ਕਰਦੇ ਸੀ। ਇੰਨੇ ਟਾਈਮ ਤੱਕ ਫੁੱਫੜ ਵੀ ਸ਼ਹਿਰੋਂ ਆ ਗਿਆ ਤੇ ਫੁੱਫੜ ਅਰਸ਼ ਨੂੰ ਕਹਿਣ ਲੱਗਾ ਕਿ ਸੌਰੀ ਪੁੱਤ, ਮੈਂ ਲੇਟ ਹੋ ਗਿਆ, ਚੱਲ ਤੈਨੂੰ ਡਾਕਟਰ ਕੋਲ ਵਿਖਾ ਕੇ ਆਉਂਦੇ ਹਾਂ, ਤੇਰਾ ਚੈੱਕਅਪ ਕਰਵਾ ਕੇ ਆਉਂਦੇ ਹਾਂ। ਮੈਂ ਥੋੜ੍ਹਾ ਜਿਹਾ ਕੰਮ ਗਿਆ ਸੀ, ਇਸ ਕਰਕੇ ਲੇਟ ਹੋ ਗਿਆ। ਅਰਸ਼ ਕਹਿਣ ਲੱਗੀ, ਕੋਈ ਗੱਲ ਨਹੀਂ ਮਾਮਾ ਜੀ। ਅਰਸ਼ ਮੈਨੂੰ ਕਹਿਣ ਲੱਗੀ, ਤੂੰ ਚੱਲੇਂਗਾ ਨਾਲ? ਮੈਂ ਕਿਹਾ, ਹਾਂ, ਮੈਂ ਕੀ ਕਰਨਾ ਘਰੇ, ਮੈਂ ਵੀ ਨਾਲ ਹੀ ਚੱਲਦਾ। ਫੁੱਫੜ ਕਹਿਣ ਲੱਗਿਆ, ਤੂੰ ਕੀ ਕਰਨਾ ਉੱਥੇ, ਤੂੰ ਆਪਣੀ ਪੜ੍ਹਾਈ ਕਰ। ਮੈਂ ਫੁੱਫੜ ਨੂੰ ਕਿਹਾ ਕਿ ਫੁੱਫੜ ਜੀ, ਮੈਂ ਘਰੇ ਬੋਰ ਹੋ ਰਿਹਾ, ਮੈਨੂੰ ਵੀ ਨਾਲ ਲੈ ਜਾਓ। ਫਿਰ ਮੇਰੇ ਜ਼ਿਆਦਾ ਕਹਿਣ 'ਤੇ ਫੁੱਫੜ ਜੀ ਮੈਨੂੰ ਨਾਲ ਲੈ ਗਏ। ਅਸੀਂ ਸਾਰਾ ਪਰਿਵਾਰ ਹੀ ਚਲੇ ਗਏ। ਭੂਆ ਵੀ ਨਾਲ ਹੀ ਗਈ ਸੀ। ਭੂਆ ਅਰਸ਼ ਦਾ ਬੜਾ ਮੋਹ ਕਰਦੀ ਸੀ, ਉਹਨੂੰ ਆਪਣੀਆਂ ਕੁੜੀਆਂ ਵਾਂਗ ਹੀ ਸਮਝਦੀ ਸੀ। ਭੂਆ ਦਾ ਨੇਚਰ ਹੀ ਇੱਦਾਂ ਦਾ ਸੀ ਕਿ ਉਹ ਹਰ ਇੱਕ ਦੇ ਬੱਚੇ ਨੂੰ ਆਪਣਾ ਬਣਾ ਲੈਂਦੀ ਸੀ। ਉਹ ਅਰਸ਼ ਦਾ ਵੀ ਬੜਾ ਕਰਦੀ ਸੀ। ਜਦੋਂ ਉੱਥੇ ਜਾ ਕੇ ਚੈੱਕ ਕਰਾਇਆ ਤਾਂ ਡਾਕਟਰ ਤੋਂ ਪਤਾ ਲੱਗਾ ਕਿ ਅਰਸ਼ ਦੇ ਪੇਟ ਵਿੱਚ ਪੱਥਰੀ ਆ ਤੇ ਉਹ ਡਾਕਟਰ ਨੇ ਸਲਾਹ ਦਿੱਤੀ ਕਿ ਅਸੀਂ ਦਵਾਈਆਂ ਨਾਲ ਹੀ ਸੈੱਟ ਕਰ ਦੇਵਾਂਗੇ, ਤੁਸੀਂ ਥੋੜ੍ਹਾ ਟਾਈਮ ਦਵਾਈਆਂ ਖਾ ਕੇ ਵੇਖੋ, ਠੀਕ ਹੋ ਗਈ ਤਾਂ ਆਪਰੇਸ਼ਨ ਦੀ ਕੋਈ ਜ਼ਰੂਰਤ ਨਹੀਂ। ਇਹ ਸੁਣ ਕੇ ਅਰਸ਼ ਦੇ ਮੂੰਹ 'ਤੇ ਅਲੱਗ ਹੀ ਖੁਸ਼ੀ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਉਹਦੇ ਸਿਰੋਂ ਭਾਰ ਲਹਿ ਗਿਆ ਹੋਵੇ। ਮੈਂ ਉਹਦੇ ਕੋਲੋਂ ਪੁੱਛਿਆ ਕਿ ਤੂੰ ਬੜੀ ਖੁਸ਼ ਆ? ਉਹ ਮੈਨੂੰ ਕਹਿਣ ਲੱਗੀ ਕਿ ਮੈਨੂੰ ਆਪਰੇਸ਼ਨ ਕਰਾਉਣ ਤੋਂ ਬੜਾ ਡਰ ਲੱਗਦਾ ਸੀ, ਅੱਜ ਮੈਂ ਇਸ ਕਰਕੇ ਖੁਸ਼ ਹਾਂ ਕਿਉਂਕਿ ਡਾਕਟਰ ਨੇ ਦੱਸਿਆ ਸੀ ਕਿ ਦਵਾਈ ਨਾਲ ਮੈਂ ਠੀਕ ਹੋ ਸਕਦੀ ਹਾਂ। ਹੁਣ ਮੈਂ ਦਵਾਈ ਹੀ ਖਾ ਲੂੰਗੀ ਤਾਂ ਠੀਕ ਹੋ ਜਾਊਂਗੀ। ਉਹਨੂੰ ਵੇਖ ਕੇ ਮੈਂ ਬੜਾ ਖੁਸ਼ ਹੋਇਆ। ਅਰਸ਼ ਨੂੰ ਵੇਖਣਾ, ਅਰਸ਼ ਦੇ ਨਾਲ ਰਹਿਣਾ ਮੈਨੂੰ ਚੰਗਾ ਲੱਗਦਾ ਰਹਿੰਦਾ ਸੀ। ਇੱਦਾਂ ਲੱਗਦਾ ਸੀ ਜਿਵੇਂ ਮੈਨੂੰ ਅਰਸ਼ ਦੇ ਨਾਲ ਪਿਆਰ ਹੋਣ ਲੱਗ ਗਿਆ ਹੋਵੇ। ਪਰ ਅਰਸ਼ ਮੇਰੇ ਲਈ ਉਹ ਫੀਲਿੰਗ ਨਹੀਂ ਰੱਖਦੀ ਸੀ, ਇਹ ਮੈਨੂੰ ਪਤਾ ਸੀ, ਕਿਉਂਕਿ ਉਹ ਫੋਰਨ ਤੋਂ ਆਈ ਸੀ। ਮੇਰੇ ਵਰਗੇ ਪਤਾ ਨਹੀਂ ਉੱਥੇ ਉਹਨੂੰ ਕਿੰਨੇ ਦਿਨ ਵਿੱਚ ਮਿਲਦੇ ਹੋਣਗੇ। ਕਦੇ-ਕਦੇ ਸੋਚਦਾ ਸੀ ਕਿ ਮੈਂ ਐਵੇਂ ਉਹਦੇ ਬਾਰੇ ਸੋਚਣ ਲੱਗ ਗਿਆ, ਮੇਰਾ ਤੇ ਉਹਦਾ ਕੋਈ ਮੇਲ ਨਹੀਂ ਸੀ। ਮੈਂ ਜ਼ਿਆਦਾ ਅਮੀਰ ਘਰ ਦਾ ਮੁੰਡਾ ਨਹੀਂ ਸੀ ਤੇ ਉਹਦੀਆਂ ਮੇਰੇ ਨਾਲੋਂ ਟੌਰਾਂ ਹੀ ਵੱਖਰੀਆਂ ਸੀ। ਪਰ ਦਿਲ ਕਿਹਦੇ ਕੰਟਰੋਲ ਵਿੱਚ ਹੁੰਦਾ ਆ? ਮੇਰਾ ਦਿਲ ਵੀ ਮੇਰੇ ਵੱਸ ਵਿੱਚ ਨਹੀਂ ਸੀ। ਮੈਂ ਆਪਣੇ ਦਿਲ ਨੂੰ ਵੱਸ ਵਿੱਚ ਬੜੀ ਕਰਨ ਦੀ ਕੋਸ਼ਿਸ਼ ਕਰਦਾ ਸੀ। ਮੈਂ ਸੋਚਦਾ ਸੀ ਕਿ ਮੈਂ ਉਹਦੇ ਬਾਰੇ ਨਾ ਸੋਚਾਂ, ਪਰ ਫਿਰ ਵੀ ਮੱਲੋ ਮੱਲੀ ਉਹਦੇ ਬਾਰੇ ਸੋਚ ਬੈਠਦਾ ਸੀ।
ਕਦੇ-ਕਦੇ ਦਿਲ ਵਿੱਚ ਸੋਚਦਾ ਸੀ ਕਿ ਜੇ ਮੇਰਾ ਅਰਸ਼ ਨਾਲ ਵਿਆਹ ਹੋ ਜਾਵੇ ਤਾਂ ਕਿੰਨਾ ਚੰਗਾ ਆ, ਇੱਕ ਤਾਂ ਮੈਨੂੰ ਇੰਨੀ ਸੋਹਣੀ ਕੁੜੀ ਮਿਲ ਜੂਗੀ, ਸਾਰੇ ਵੇਖਦੇ ਹੀ ਰਹਿ ਜਾਣਗੇ, ਤੇ ਦੂਜਾ ਉਹਦੇ ਨਾਲ ਮੈਂ ਬਾਹਰ ਚਲਾ ਜਾਊਂਗਾ, ਮੇਰੀ ਲਾਈਫ ਵੀ ਸੈੱਟ ਹੋ ਜਾਊਗੀ। ਪਰ ਮੈਂ ਫਿਰ ਵੀ ਉਹਨੂੰ ਮਤਲਬ ਦਾ ਪਿਆਰ ਨਹੀਂ ਕਰਦਾ ਸੀ। ਮੈਂ ਸੋਚਦਾ ਸੀ ਕਿ ਜੇ ਉਹ ਮੈਨੂੰ ਪਿਆਰ ਕਰੇਗੀ ਫੇਰ ਹੀ ਇਹ ਗੱਲ ਬਣੇ, ਨਹੀਂ ਤਾਂ ਨਾ ਸਹੀ, ਕਿਉਂਕਿ ਮੈਨੂੰ ਬਾਹਰ ਜਾਣ ਦਾ ਲਾਲਚ ਨਹੀਂ ਸੀ। ਮੈਂ ਉਹਨੂੰ ਦਿਲੋਂ ਚਾਹੁਣ ਲੱਗ ਪਿਆ ਸੀ, ਇਸ ਕਰਕੇ ਵੀ ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਤੇ ਬਾਹਰ ਜਾਣਾ ਚਾਹੁੰਦਾ ਸੀ। ਕਦੇ-ਕਦੇ ਮੈਨੂੰ ਆਪਣੇ ਆਪ 'ਤੇ ਲੱਗਦਾ ਸੀ ਕਿ ਮੈਂ ਮਤਲਬੀ ਹਾਂ ਜੋ ਮੈਂ ਉਹਨੂੰ ਬਾਹਰ ਜਾਣ ਲਈ ਪਿਆਰ ਕਰਦਾ, ਪਰ ਬਿਲਕੁਲ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਸੀ। ਮੈਂ ਉਹਨੂੰ ਸੱਚਾ ਪਿਆਰ ਕਰਨ ਲੱਗ ਗਿਆ ਸੀ, ਪਰ ਮੈਨੂੰ ਇਹ ਮਹਿਸੂਸ ਹੁੰਦਾ ਸੀ ਕਿ ਜੇ ਮੈਂ ਉਹਨੂੰ ਪ੍ਰਪੋਜ਼ ਕਰੂੰਗਾ ਤਾਂ ਉਹਨੂੰ ਇਹ ਲੱਗੂਗਾ ਕਿ ਮੈਂ ਉਹਦੀ ਲੁੱਕ ਵੇਖ ਕੇ ਜਾਂ ਫਿਰ ਉਹਦਾ ਫੋਰਨ ਦਾ ਵੇਖ ਕੇ ਉਹਦੇ ਪਿੱਛੇ ਲੱਗ ਗਿਆ, ਪਰ ਇੱਦਾਂ ਦੀ ਕੋਈ ਗੱਲ ਵੀ ਨਹੀਂ ਸੀ। ਹਾਂ, ਬੇਸ਼ੱਕ ਮੈਨੂੰ ਫੋਰਨ ਜਾਣ ਦਾ ਚਾਅ ਹੈਗਾ ਸੀ, ਪਰ ਇਸ ਕਰਕੇ ਨਹੀਂ ਸੀ ਕਿ ਫੋਰਨ ਤੋਂ ਆਈ ਆ, ਮੈਨੂੰ ਉਹਦੇ ਨਾਲ ਪਿਆਰ ਸੀ। ਇਸ ਕਰਕੇ ਬਸ ਮੈਂ ਵਿਆਹ ਕਰਵਾ ਕੇ ਉਹਦੇ ਨਾਲ ਬਾਹਰ ਜਾਣਾ ਚਾਹੁੰਦਾ ਸੀ। ਜਿੱਥੇ ਵੀ ਜਾਂਦਾ ਸੀ ਅਰਸ਼ ਨਾਲ ਜਾਣਾ ਚਾਹੁੰਦਾ ਸੀ। ਮੇਰਾ ਅਰਸ਼ ਨਾਲ ਘਰ ਵਿੱਚ ਬੜਾ ਮਨ ਲੱਗਦਾ ਸੀ। ਅਰਸ਼ ਇੱਦਾਂ ਦੀ ਕੁੜੀ ਸੀ ਕਿ ਉਹ ਬਿਨਾਂ ਮਤਲਬ ਦੀ ਗੱਲ ਕਿਸੇ ਨਾਲ ਨਹੀਂ ਕਰਦੀ ਸੀ। ਉਹਨੂੰ ਕਿਤਾਬਾਂ ਪੜ੍ਹਨ ਦਾ ਬੜਾ ਸ਼ੌਂਕ ਸੀ। ਉਹ ਸਾਰਾ ਦਿਨ ਬੈਠ ਕੇ ਕਿਤਾਬਾਂ ਪੜ੍ਹਦੀ ਰਹਿੰਦੀ ਸੀ। ਮੈਂ ਉਹਨੂੰ ਕਈ ਵਾਰ ਟੋਕਦਾ ਸੀ ਕਿ ਤੂੰ ਸਾਰਾ ਦਿਨ ਕਿਤਾਬਾਂ ਹੀ ਪੜ੍ਹਦੀ ਰਹਿੰਦੀ ਆ। ਉਹ ਮੈਨੂੰ ਕਹਿੰਦੀ ਸੀ ਕਿ ਹੋਰ ਮੈਂ ਕੀ ਕਰਾਂ, ਮੈਂ ਬੋਰ ਹੁੰਦੀ ਹਾਂ। ਅਰਸ਼ ਨੂੰ ਫੋਨ ਵੇਖਣਾ ਬੜਾ ਘੱਟ ਪਸੰਦ ਸੀ, ਉਹ ਫੋਨ ਵੇਖਦੀ ਹੀ ਨਹੀਂ ਸੀ। ਮੈਂ ਉਹਨੂੰ ਕਈ ਵਾਰ ਗੇਮ ਖੇਡਣ ਲਾ ਲੈਂਦਾ ਸੀ, ਪਰ ਉਹਨੂੰ ਗੇਮ ਖੇਡਣ ਦਾ ਵੀ ਘੱਟ ਹੀ ਸ਼ੌਂਕ ਸੀ। ਉਹ ਗੇਮ ਖੇਡਣ ਤੋਂ ਬੋਰ ਹੋ ਜਾਂਦੀ ਸੀ, ਫੋਨ ਵੇਖਣ ਤੋਂ ਬੋਰ ਹੋ ਜਾਂਦੀ ਸੀ, ਪਰ ਕਿਤਾਬਾਂ ਪੜ੍ਹਨ ਤੋਂ ਕਦੇ ਬੋਰ ਨਹੀਂ ਹੁੰਦੀ ਸੀ। ਸ਼ਾਇਦ ਇਹ ਉਹਦਾ ਸ਼ੌਂਕ ਸੀ। ਉਹਨੂੰ ਵੇਖ-ਵੇਖ ਕੇ ਮੈਂ ਵੀ ਫੋਨ ਘੱਟ ਵੇਖਦਾ ਸੀ। ਮੈਂ ਵੀ ਉਹਦੇ ਨਾਲ ਕਿਤਾਬਾਂ ਪੜ੍ਹਨ ਲੱਗ ਜਾਂਦਾ ਸੀ, ਜਦ ਕਿ ਮੈਨੂੰ ਅੱਜ ਤੱਕ ਕਿਤਾਬਾਂ ਪੜ੍ਹਨ ਦਾ ਸ਼ੌਂਕ ਨਹੀਂ ਸੀ, ਪਰ ਉਹਨੂੰ ਦੇਖ-ਦੇਖ ਕੇ ਮੈਂ ਵੀ ਕਿਤਾਬਾਂ ਪੜ੍ਹਨ ਲੱਗ ਜਾਂਦਾ ਸੀ। ਉਹਦਾ ਸ਼ੌਂਕ ਮੇਰਾ ਸ਼ੌਂਕ ਬਣਦਾ ਜਾ ਰਿਹਾ ਸੀ। ਬਸ ਇਸੇ ਨੂੰ ਤਾਂ ਪਿਆਰ ਕਹਿੰਦੇ ਨੇ। ਮੈਨੂੰ ਉਹਦੇ ਨੇੜੇ-ਨੇੜੇ ਰਹਿਣਾ ਬੜਾ ਪਸੰਦ ਸੀ। ਕਈ ਵਾਰ ਮੈਂ ਉਹਨੂੰ ਕਹਿੰਦਾ ਸੀ ਕਿ ਤੂੰ ਮੇਰੇ ਨਾਲ ਸਕੂਲ ਚੱਲੀਂ, ਤੂੰ ਘਰ ਵਿੱਚ ਬੋਰ ਹੁੰਦੀ ਰਹਿੰਦੀ ਆ, ਪਰ ਭੂਆ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ ਸੀ। ਉਹ ਕਹਿੰਦੀ ਸੀ ਕਿ ਇੰਨਾ ਵੀ ਚੰਗਾ ਨਹੀਂ ਲੱਗਦਾ। ਭੂਆ ਇਸ ਗੱਲ ਨੂੰ ਮੰਨਦੀ ਸੀ ਕਿ ਜਵਾਨ ਮੁੰਡੇ ਕੁੜੀਆਂ ਨੂੰ ਇੱਕ ਲਿਮਿਟ ਵਿੱਚ ਰਹਿਣਾ ਚਾਹੀਦਾ। ਉਹ ਮੈਨੂੰ ਵੀ ਇਹ ਗੱਲ ਸਮਝਾਉਂਦੀ ਸੀ ਕਿ ਪੁੱਤ, ਬੇਸ਼ੱਕ ਅਰਸ਼ ਤੇਰੀ ਚੰਗੀ ਦੋਸਤ ਬਣ ਗਈ ਆ, ਪਰ ਫਿਰ ਵੀ ਤੂੰ ਜ਼ਿਆਦਾ ਉਹਦੇ ਨੇੜੇ-ਨੇੜੇ ਨਾ ਬੈਠਿਆ ਕਰ, ਸ਼ਾਇਦ ਤੇਰੇ ਫੁੱਫੜ ਨੂੰ ਇਹ ਗੱਲ ਚੰਗੀ ਨਾ ਲੱਗੇ। ਭੂਆ ਮੈਨੂੰ ਸਮਝਾਉਂਦੀ ਸੀ ਕਿ ਹਰ ਰਿਸ਼ਤਾ ਲਿਮਿਟ ਵਿੱਚ ਹੀ ਚੰਗਾ ਲੱਗਦਾ ਆ, ਬਾਅਦ ਵਿੱਚ ਤੈਨੂੰ ਪਤਾ ਹੀ ਆ ਕਿੰਨੀਆਂ ਗੱਲਾਂ ਹੋ ਜਾਂਦੀਆਂ ਨੇ। ਪਰ ਮੈਂ ਭੂਆ ਨੂੰ ਕੀ ਸਮਝਾਉਂਦਾ ਕਿ ਮੈਂ ਤਾਂ ਉਹਨੂੰ ਪਿਆਰ ਕਰ ਬੈਠਾ ਆ। ਕਦੇ-ਕਦੇ ਦਿਲ ਕਰਦਾ ਸੀ ਭੂਆ ਨੂੰ ਆਪਣੇ ਦਿਲ ਦੀ ਗੱਲ ਦੱਸ ਦੇਵਾਂ। ਫਿਰ ਸੋਚਦਾ ਸੀ ਕਿ ਕਿਤੇ ਭੂਆ ਮੈਨੂੰ ਗਲਤ ਹੀ ਨਾ ਸਮਝ ਲਵੇ, ਕਿਉਂਕਿ ਭੂਆ ਹੁਣਾਂ ਦੇ ਜ਼ਮਾਨੇ ਵਿੱਚ ਇਹ ਪਿਆਰ ਵਿਆਰ ਦੀਆਂ ਗੱਲਾਂ ਨਹੀਂ ਚੱਲਦੀਆਂ ਸੀ, ਇਸ ਕਰਕੇ ਸ਼ਾਇਦ ਉਹ ਪਿਆਰ ਨੂੰ ਨਾ ਸਮਝਣ।
ਪਰ ਫਿਰ ਵੀ ਭੂਆ ਮੇਰਾ ਬੜਾ ਮੋਹ ਕਰਦੀ ਸੀ। ਮੈਨੂੰ ਲੱਗਦਾ ਸੀ ਕਿ ਭੂਆ ਮੈਨੂੰ ਜ਼ਰੂਰ ਸਮਝੂਗੀ, ਪਰ ਜਿੰਨਾ ਟਾਈਮ ਮੈਂ ਅਰਸ਼ ਦੇ ਦਿਲ ਦੀ ਗੱਲ ਨਹੀਂ ਬੁੱਝ ਲੈਂਦਾ ਸੀ, ਜਿੰਨਾ ਟਾਈਮ ਇਹ ਨਹੀਂ ਜਾਣ ਲੈਂਦਾ ਸੀ ਕਿ ਉਹ ਮੈਨੂੰ ਪਸੰਦ ਕਰਦੀ ਵੀ ਹੈ ਜਾਂ ਨਹੀਂ, ਉਨਾ ਟਾਈਮ ਮੈਂ ਕਿਸੇ ਕੋਲ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਸੀ। ਬੇਸ਼ੱਕ ਮੈਨੂੰ ਇਸ ਗੱਲ ਦਾ ਅੰਦਾਜ਼ਾ ਹੈਗਾ ਸੀ ਕਿ ਅਰਸ਼ ਮੇਰੇ ਬਾਰੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੋਚਦੀ, ਪਰ ਫਿਰ ਵੀ ਦਿਲ ਵਿੱਚ ਇੱਕ ਉਮੀਦ ਜਿਹੀ ਸੀ। ਮੈਂ ਉਹਦੇ ਨਾਲ ਬੜੇ ਹਿਸਾਬ ਕਿਤਾਬ ਨਾਲ ਗੱਲਾਂ ਕਰਦਾ ਰਹਿੰਦਾ ਸੀ ਤਾਂ ਕਿ ਉਹਨੂੰ ਵੀ ਨਾ ਬੁਰਾ ਲੱਗੇ ਤੇ ਮੈਂ ਉਹਦੇ ਨੇੜੇ-ਨੇੜੇ ਵੀ ਰਹਿ ਸਕਾਂ। ਅਰਸ਼ ਭੂਆ ਹੁਣਾਂ ਕੋਲ ਸੌਂਦੀ ਸੀ ਤੇ ਮੈਂ ਅਲੱਗ ਸੌਂਦਾ ਸੀ। ਮੈਂ ਰਾਤ ਨੂੰ ਵੀ ਕਈ ਵਾਰ ਉਹਨੂੰ ਸੁੱਤੀ ਪਈ ਨੂੰ ਵੇਖਦਾ ਰਹਿੰਦਾ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿਵੇਂ ਮੈਂ ਉਹਦੇ ਪਿਆਰ ਵਿੱਚ ਪਾਗਲ ਹੋ ਗਿਆ ਹੋਵਾਂ। ਕਦੇ-ਕਦੇ ਦਿਲ ਕਰਦਾ ਸੀ ਕਿ ਉਹਨੂੰ ਆਪਣੇ ਦਿਲ ਦੀ ਗੱਲ ਦੱਸ ਦੇਵਾਂ, ਪਰ ਫਿਰ ਸੋਚਦਾ ਸੀ ਕਿ ਜੇਕਰ ਉਹਨੇ ਇਹ ਗੱਲ ਫੁੱਫੜ ਕੋਲ ਕਰ ਦਿੱਤੀ ਤਾਂ ਫੁੱਫੜ ਮੈਨੂੰ ਗਲਤ ਨਾ ਸਮਝੇ ਤੇ ਮੈਨੂੰ ਘਰੋਂ ਬਾਹਰ ਨਾ ਕਰ ਦੇਵੇ। ਹੁਣ ਤਾਂ ਮੈਨੂੰ ਮੰਮੀ ਵੀ ਕਹਿੰਦੀ ਰਹਿੰਦੀ ਸੀ ਕਿ ਹੁਣ ਤੂੰ ਪਿੰਡ ਬਿਲਕੁਲ ਵੀ ਨਹੀਂ ਆਉਂਦਾ। ਹੁਣ ਤਾਂ ਬਸ ਮੈਂ ਸਕੂਲੋਂ ਸਿੱਧਾ ਭੂਆ ਕੋਲ ਹੀ ਚਲਾ ਜਾਂਦਾ ਸੀ। ਪਰ ਕਿਸੇ ਨੂੰ ਕੀ ਪਤਾ ਸੀ ਕਿ ਮੈਂ ਅਰਸ਼ ਦਾ ਮਾਰਾ ਉੱਥੇ ਜਾਂਦਾ ਆ। ਜਿੰਨਾ ਟਾਈਮ ਸਕੂਲ ਵਿੱਚ ਰਹਿੰਦਾ ਸੀ, ਮੈਨੂੰ ਅਰਸ਼ ਦੀ ਹੀ ਯਾਦ ਆਉਂਦੀ ਰਹਿੰਦੀ ਸੀ। ਸਕੂਲ ਵਿੱਚ ਬਥੇਰੀਆਂ ਸੋਹਣੀਆਂ-ਸੋਹਣੀਆਂ ਕੁੜੀਆਂ ਸੀ, ਪਰ ਦਿਲ ਅਰਸ਼ ਨੂੰ ਹੀ ਚਾਹੁੰਦਾ ਸੀ। ਮੈਂ ਕਦੇ ਕਿਸੇ ਕੁੜੀ ਵੱਲ ਧਿਆਨ ਨਹੀਂ ਦਿੱਤਾ ਸੀ, ਪਰ ਅਰਸ਼ ਮੇਰੇ ਦਿਲ ਨੂੰ ਲੱਗ ਗਈ ਸੀ। ਉਹਨੂੰ ਤਾਂ ਵੇਖਣ ਸਾਰ ਹੀ ਮੈਨੂੰ ਪਿਆਰ ਹੋ ਗਿਆ ਸੀ। ਪਹਿਲਾਂ ਮੈਂ ਸਿਰਫ ਪੜ੍ਹਾਈ ਵੱਲ ਧਿਆਨ ਦਿੰਦਾ ਸੀ। ਜਦੋਂ ਮੁੰਡੇ ਕੁੜੀਆਂ ਦੀਆਂ ਗੱਲਾਂ ਕਰਦੇ ਸੀ, ਮੈਨੂੰ ਉਹ ਗੱਲਾਂ ਬਿਲਕੁਲ ਪਸੰਦ ਹੀ ਨਹੀਂ ਸੀ। ਪਰ ਅਰਸ਼ ਨੂੰ ਵੇਖ ਕੇ ਪਤਾ ਨਹੀਂ ਦਿਲ ਨੂੰ ਕੀ ਹੋ ਗਿਆ, ਬਸ ਉਹਦਾ ਹੀ ਹੋ ਬੈਠਿਆ। ਮੈਂ ਤੇ ਅਰਸ਼ ਚੰਗੇ ਦੋਸਤ ਬਣ ਗਏ ਸੀ। ਅਸੀਂ ਦੋਵੇਂ ਬਾਹਰ ਪਿੰਡ ਦੇ ਪਾਰਕ ਵਿੱਚ ਵੀ ਘੁੰਮਣ ਲਈ ਚਲੇ ਜਾਂਦੇ ਸੀ, ਪਰ ਭੂਆ ਇਸ ਗੱਲ 'ਤੇ ਖੁਸ਼ ਨਹੀਂ ਸੀ। ਭੂਆ ਸੋਚਦੀ ਸੀ ਕਿ ਲੋਕ ਵੇਖਣਗੇ, ਸ਼ਾਇਦ ਗਲਤ ਨਾ ਸੋਚ ਲੈਣ, ਪਰ ਫੁੱਫੜ ਕਹਿ ਦਿੰਦਾ ਸੀ ਕਿ ਤੂੰ ਐਵੇਂ ਨਾ ਜ਼ਿਆਦਾ ਬੋਲੀ ਜਾਇਆ ਕਰ, ਇੱਦਾਂ ਕੁਝ ਨਹੀਂ ਹੁੰਦਾ, ਉਹ ਚੰਗੇ ਦੋਸਤ ਨੇ, ਇਹਦੇ ਵਿੱਚ ਕਿਹੜੀ ਗੱਲ ਆ। ਕਈ ਵਾਰ ਸਾਡੇ ਨਾਲ ਫੁੱਫੜ ਚਲਾ ਜਾਂਦਾ ਸੀ। ਗਰਮੀਆਂ ਦਾ ਟਾਈਮ ਸੀ। ਅਰਸ਼ ਨਹਾ ਕੇ ਨਿਕਲੀ। ਉਹਨੇ ਬੜੇ ਟਾਈਟ ਕੱਪੜੇ ਪਾਏ ਹੋਏ ਸੀ। ਉਹ ਕੈਪਰੀ ਜੋ ਉਹਨੇ ਪਾਈ ਸੀ ਉਹ ਬੜੀ ਸੀ। ਮੈਂ ਕਿਹਾ ਤੂੰ ਇੰਨੇ ਟਾਈਟ ਕੱਪੜੇ ਪਾ ਕੇ ਆ ਗਈ, ਇੰਨੀ ਗਰਮੀ ਆ। ਉਹ ਕਹਿਣ ਲੱਗੀ ਇਹ ਇੱਦਾਂ ਦੇ ਕੱਪੜੇ ਨੇ ਪਾਗਲ, ਇਹਦੇ ਵਿੱਚ ਗਰਮੀ ਨਹੀਂ ਲੱਗਦੀ, ਇਹ ਠੰਡੇ ਹੁੰਦੇ ਆ, ਇਸ ਕਰਕੇ ਮੈਂ ਇਹ ਪਾਏ ਆ। ਪਰ ਮੈਨੂੰ ਤਾਂ ਲੱਗ ਰਿਹਾ ਸੀ ਜਿਵੇਂ ਉਹਦਾ ਸਾਹ ਹੀ ਬੰਦ ਹੋ ਰਿਹਾ ਹੋਵੇ। ਉਹਦੇ ਇਸ ਤਰ੍ਹਾਂ ਦੇ ਕੱਪੜੇ ਪਾਏ ਵੇਖ ਕੇ ਮੇਰਾ ਮਨ ਥੋੜ੍ਹਾ ਡਾਵਾਂਡੋਲ ਹੋ ਰਿਹਾ ਸੀ। ਉਹਦੇ ਕੱਪੜੇ ਬਿਲਕੁਲ ਨਾਲ ਜਿਹੇ ਲੱਗੇ ਹੋਏ ਸੀ। ਮੈਂ ਵਾਰ-ਵਾਰ ਉਹਦੇ ਵੱਲ ਵੇਖ ਰਿਹਾ ਸੀ। ਉਹਨੇ ਆਪਣੇ ਵਾਲਾਂ ਦਾ ਜੂੜਾ ਬੰਨ੍ਹ ਲਿਆ ਸੀ ਤੇ ਬੜੀ ਪਿਆਰੀ ਲੱਗ ਰਹੀ ਸੀ। ਮੈਂ ਉਹਨੂੰ ਵੇਖੀ ਜਾ ਰਿਹਾ ਸੀ। ਵੇਖਦੇ-ਵੇਖਦੇ ਉਹ ਆਪਣੇ ਕਮਰੇ ਵਿੱਚ ਚਲੀ ਗਈ।
ਮੈਂ ਆਸਾ-ਪਾਸਾ ਵੇਖ ਕੇ ਉਹਦੇ ਪਿੱਛੇ ਹੀ ਕਮਰੇ ਵਿੱਚ ਚਲਾ ਗਿਆ ਤੇ ਮੇਰਾ ਦਿਲ ਕਰਦਾ ਸੀ ਉਹਨੂੰ ਆਪਣੇ ਸੀਨੇ ਨਾਲ ਲਾ ਲਵਾਂ। ਉਸ ਟਾਈਮ ਸਾਰੇ ਘਰ ਵਿੱਚ ਸੀ। ਮੇਰੀ ਭੂਆ ਆਈ ਤੇ ਮੈਨੂੰ ਕਹਿਣ ਲੱਗੀ, ਕਿਸੇ ਦੇ ਘਰ ਮੈਂ ਰਿਸ਼ਤਾ ਕਰਵਾ ਰਹੀ ਹਾਂ ਤੇ ਮੈਂ ਉਹਨਾਂ ਦੇ ਘਰ ਜਾ ਕੇ ਆਉਂਦੀ ਹਾਂ, ਮੈਨੂੰ ਦੋ ਘੰਟੇ ਲੱਗ ਜਾਣਗੇ, ਤੁਸੀਂ ਪਿੱਛੋਂ ਘਰ ਦਾ ਧਿਆਨ ਰੱਖਿਓ। ਭੂਆ ਨੇ ਦੱਸਿਆ ਕਿ ਤੇਰਾ ਫੁੱਫੜ ਸ਼ਹਿਰ ਗਿਆ ਆ। ਭੂਆ ਚਲੀ ਗਈ। ਭੂਆ ਦੇ ਜਾਣ ਪਿੱਛੋਂ ਮੈਂ ਤੇ ਅਰਸ਼ ਦੋਵੇਂ ਜਾਣੇ ਇੱਕ ਰੂਮ ਵਿੱਚ ਹੀ ਬੈਠੇ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਉਹਦੇ ਨਾਲ ਕਿੱਸੀ ਕਰ ਲਵਾਂ, ਪਰ ਉਹਦੇ ਕੋਲੋਂ ਡਰ ਵੀ ਲੱਗਦਾ ਸੀ ਕਿਉਂਕਿ ਮੈਂ ਕਿਸੇ ਨਾਲ ਪਹਿਲਾਂ ਆਪਣੇ ਪਿਆਰ ਦਾ ਇਜ਼ਹਾਰ ਹੀ ਨਹੀਂ ਕੀਤਾ ਸੀ। ਬੈਠੇ-ਬੈਠੇ ਅਸੀਂ ਕਿਸੇ ਗੱਲ ਤੋਂ ਲੜ ਪਏ, ਮਤਲਬ ਪਿਆਰ ਵਾਲੀ ਹੀ ਲੜਾਈ ਸੀ। ਉਹ ਮੇਰੇ ਚੱਕ ਕੇ ਸਿਰਹਾਣਾ ਮਾਰਨ ਲੱਗੀ, ਮੈਂ ਉਹਦੇ ਮਾਰਨ ਲੱਗਾ। ਇਸ ਤਰ੍ਹਾਂ ਕਰਦੇ ਕਰਦੇ ਉਹ ਮੇਰੇ ਉੱਪਰ ਆ ਕੇ ਡਿੱਗ ਗਈ। ਜਦੋਂ ਮੇਰੇ ਉੱਪਰ ਆ ਕੇ ਡਿੱਗੀ ਤਾਂ ਸਾਡੀਆਂ ਅੱਖਾਂ ਲੜ ਗਈਆਂ। ਉਹ ਵੀ ਮੇਰੇ ਵੱਲ ਦੇਖਣ ਲੱਗੀ। ਮੈਂ ਉਹਦੇ 'ਤੇ ਹੱਥ ਰੱਖ ਲਿਆ ਤੇ ਹੌਲੀ-ਹੌਲੀ ਪਿਆਰ ਜਿਹਾ ਕਰਨ ਲੱਗਾ। ਇਸ ਤਰ੍ਹਾਂ ਕਰਨ ਨਾਲ ਉਹਨੂੰ ਵੀ ਜਿਵੇਂ ਇੱਕ ਮਸਤੀ ਜਿਹੀ ਚੜ੍ਹਦੀ ਜਾ ਰਹੀ ਸੀ ਤੇ ਉਹਨੇ ਮੈਨੂੰ ਘੁੱਟ ਕੇ ਆਪਣੇ ਨਾਲ ਲਗਾ ਲਿਆ। ਅਸੀਂ ਦੋਵੇਂ ਇੱਕ ਦੂਜੇ ਦੇ ਉੱਪਰ ਥੱਲੇ ਹੋ ਗਏ ਤੇ ਪਤਾ ਹੀ ਨਹੀਂ ਲੱਗਿਆ ਕਦੋਂ ਸਾਡੇ ਵਿੱਚ ਉਹ ਸਭ ਹੋਣ ਲੱਗਾ। ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਇਹ ਸਭ ਕਰੂੰਗਾ, ਪਰ ਅਰਸ਼ ਨੂੰ ਵੀ ਜਿਵੇਂ ਇੱਕ ਜੋਸ਼ ਜਿਹਾ ਚੜ੍ਹ ਗਿਆ। ਉਹ ਵੀ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾਈ ਤੇ ਮੈਂ ਵੀ ਉਹਦੇ 'ਤੇ ਹੱਥ ਰੱਖ ਲਿਆ। ਫਿਰ ਹੌਲੀ-ਹੌਲੀ ਅਸੀਂ ਦੋਵੇਂ ਜਾਣੇ ਇੱਕ ਦੂਜੇ ਦੇ ਇੰਨਾ ਕੁ ਨਜ਼ਦੀਕ ਆ ਗਏ, ਅਸੀਂ ਉਸ ਪਲ ਦਾ ਨਜ਼ਾਰਾ ਲੈਣ ਲੱਗੇ। ਨਜ਼ਾਰਾ ਲੈਂਦੇ ਲੈਂਦੇ ਕਦੋਂ ਇੱਕ ਘੰਟਾ ਬੀਤ ਗਿਆ ਪਤਾ ਨਹੀਂ ਲੱਗਾ। ਫਿਰ ਮੈਂ ਅਰਸ਼ ਨੂੰ ਕਿਹਾ ਕਿ ਤੂੰ ਸਾਈਡ 'ਤੇ ਹੋ ਜਾ, ਭੂਆ ਘਰ ਆਉਣ ਵਾਲੀ ਆ। ਪਰ ਅਰਸ਼ ਉੱਠਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਮੈਨੂੰ ਅਰਸ਼ ਤੋਂ ਇੰਨੀ ਉਮੀਦ ਨਹੀਂ ਸੀ। ਮੈਨੂੰ ਲੱਗਦਾ ਸੀ ਜੇਕਰ ਮੈਂ ਉਹਨੂੰ ਹੱਥ ਵੀ ਲਗਾ ਲਿਆ ਤਾਂ ਉਹ ਗੁੱਸਾ ਕਰੂਗੀ, ਪਰ ਅੱਜ ਉਹਨੇ ਮੇਰੇ ਨਾਲ ਸਭ ਕੁਝ ਕਰ ਲਿਆ। ਇਹ ਸਭ ਹੋਣ ਤੋਂ ਬਾਅਦ ਅਸੀਂ ਦੋਵੇਂ ਹੋਸ਼ ਵਿੱਚ ਆਏ ਤੇ ਮੈਂ ਅਰਸ਼ ਨੂੰ ਕਿਹਾ ਕਿ ਮੈਨੂੰ ਮਾਫ਼ ਕਰ ਦੇ, ਮੈਨੂੰ ਪਤਾ ਨਹੀਂ ਲੱਗਿਆ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਅਰਸ਼ ਨੂੰ ਇਸ ਗੱਲ ਦਾ ਕੋਈ ਪਛਤਾਵਾ ਹੀ ਨਾ ਹੋਵੇ। ਹੁਣ ਸਾਡੇ ਵਿੱਚ ਇਹ ਰਿਲੇਸ਼ਨ ਬਣੇ ਤੋਂ ਬਾਅਦ ਮੈਂ ਸੋਚਦਾ ਸੀ ਕਿ ਮੈਂ ਆਪਣੇ ਪਿਆਰ ਦਾ ਇਜ਼ਹਾਰ ਅਰਸ਼ ਕੋਲ ਕਰੂੰਗਾ। ਮੇਰੀ ਹਿੰਮਤ ਨਹੀਂ ਹੋ ਰਹੀ ਸੀ। ਮੈਨੂੰ ਇਹ ਸਮਝ ਨਹੀਂ ਲੱਗ ਰਿਹਾ ਸੀ ਕਿ ਅਰਸ਼ ਨੇ ਕਿਹੜੇ ਢੰਗ ਨਾਲ ਮੇਰੇ ਨਾਲ ਰਿਲੇਸ਼ਨ ਬਣਾ ਲਿਆ, ਕੀ ਉਹ ਮੈਨੂੰ ਪਿਆਰ ਕਰਦੀ ਹੋਵੇਗੀ? ਇਹ ਸਭ ਆਪਣੇ ਮਨ ਵਿੱਚ ਹੀ ਸੋਚ ਰਿਹਾ ਸੀ, ਪਰ ਮੈਨੂੰ ਕੁਝ ਵੀ ਨਹੀਂ ਪਤਾ ਸੀ ਕਿ ਉਹਨੇ ਮੇਰੇ ਨਾਲ ਰਿਲੇਸ਼ਨ ਕਿਵੇਂ ਬਣਾ ਲਿਆ। ਪਰ ਮੈਂ ਉਹਦੇ ਦਿਲ ਦੀ ਗੱਲ ਜਾਣਨਾ ਚਾਹੁੰਦਾ ਸੀ। ਜੇਕਰ ਮੈਂ ਸ਼ੁਰੂਆਤ ਕਰੂੰਗਾ ਫੇਰ ਹੀ ਉਹਨੇ ਸ਼ੁਰੂਆਤ ਕਰਨੀ ਸੀ। ਹੁਣ ਐਡਾ ਵੱਡਾ ਰਿਲੇਸ਼ਨ ਬਣ ਚੁੱਕਿਆ ਸੀ, ਪਰ ਪਿਆਰ ਦਾ ਇਜ਼ਹਾਰ ਕਰਨਾ ਤਾਂ ਬੜੀ ਛੋਟੀ ਜਿਹੀ ਗੱਲ ਸੀ। ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਉਸ ਟਾਈਮ ਹਾਲਾਤ ਹੀ ਇਸ ਤਰ੍ਹਾਂ ਦੇ ਸੀ ਕਿ ਅਰਸ਼ ਕੋਲੋਂ ਵੀ ਕੰਟਰੋਲ ਨਾ ਹੋਇਆ ਤੇ ਮੇਰੇ ਕੋਲੋਂ ਵੀ ਨਾ ਹੋਇਆ, ਪਰ ਮੈਂ ਫਿਰ ਵੀ ਰਿਸ਼ਤੇ ਨੂੰ ਇੱਕ ਨਾਮ ਦੇਣਾ ਚਾਹੁੰਦਾ ਸੀ।
ਕਿਉਂਕਿ ਮੈਂ ਉਹਦੇ ਨਾਲ ਟਾਈਮ ਪਾਸ ਨਹੀਂ ਕਰਦਾ ਸੀ, ਮੈਂ ਤਾਂ ਉਹਦੇ ਨਾਲ ਪਿਆਰ ਕਰਦਾ ਸੀ। ਇੱਕ ਦਿਨ ਅਰਸ਼ ਨੂੰ ਮੈਂ ਇਹ ਗੱਲ ਕਹਿ ਹੀ ਦਿੱਤੀ ਕਿ ਮੈਂ ਤੈਨੂੰ ਬੜਾ ਪਸੰਦ ਕਰਦਾ ਤੇ ਤੈਨੂੰ ਪਿਆਰ ਵੀ ਕਰਦਾ ਆਂ। ਅਰਸ਼ ਨੇ ਇਹ ਗੱਲ ਹੱਸ ਕੇ ਟਾਲ ਦਿੱਤੀ। ਉਹ ਕਹਿਣ ਲੱਗੀ, ਚੱਲ ਪਾਗਲ ਜਿਹਾ। ਮੈਨੂੰ ਇਹ ਗੱਲ ਵਿੱਚ ਥੋੜ੍ਹੀ ਜਿਹੀ ਹੈਰਾਨੀ ਹੋਈ ਕਿ ਉਹ ਨਾ ਤਾਂ ਖੁਸ਼ ਹੋਈ ਤੇ ਨਾ ਹੀ ਨਾਰਾਜ਼ ਹੋਈ, ਬਸ ਉਹਨੇ ਇਹ ਗੱਲ ਹਾਸੇ ਵਿੱਚ ਟਾਲ ਦਿੱਤੀ। ਪਰ ਮੈਨੂੰ ਇਹ ਗੱਲ ਦਾ ਬੜਾ ਪਛਤਾਵਾ ਜਿਹਾ ਹੋ ਰਿਹਾ ਸੀ, ਕਦੋਂ ਉਹ ਮੈਨੂੰ ਆਪਣੇ ਦਿਲ ਦੀ ਗੱਲ ਦੱਸੂ ਕਿ ਉਹ ਮੈਨੂੰ ਚਾਹੁੰਦੀ ਵੀ ਆ ਜਾਂ ਨਹੀਂ। ਮੈਨੂੰ ਲੱਗ ਰਿਹਾ ਸੀ ਕਿ ਉਹ ਸ਼ਰਮਾ ਗਈ ਆ, ਇਸ ਕਰਕੇ ਉਹਨੇ ਗੱਲ ਹਾਸੇ ਵਿੱਚ ਟਾਲ ਦਿੱਤੀ ਆ। ਪਰ ਮੈਂ ਆਪਣੀ ਕੋਸ਼ਿਸ਼ ਜਾਰੀ ਰੱਖੀ। ਮੈਂ ਅਗਲੇ ਦਿਨ ਫੇਰ ਉਹਦੇ ਨਾਲ ਇਹ ਗੱਲ ਕਰਨੀ ਚਾਹੀ, ਪਰ ਉਹ ਮੇਰੀ ਗੱਲ ਦਾ ਹਾਂ ਜਾਂ ਨਾ ਵਿੱਚ ਕੋਈ ਜਵਾਬ ਨਹੀਂ ਦੇ ਰਹੀ ਸੀ, ਬਸ ਹਾਸੇ ਵਿੱਚ ਗੱਲ ਨੂੰ ਟਾਲ ਦਿੰਦੀ ਸੀ। ਜਦੋਂ ਅਗਲੇ ਦਿਨ ਮੈਂ ਤੇ ਅਰਸ਼ ਦੋਵੇਂ ਵਿਹੜੇ ਵਿੱਚ ਬੈਠੇ ਸੀ, ਮੈਂ ਅਰਸ਼ ਨੂੰ ਕਿਹਾ ਕਿ ਅਰਸ਼, ਤੂੰ ਮੇਰੀ ਗੱਲ ਦਾ ਜਵਾਬ ਕਿਉਂ ਨਹੀਂ ਦਿੰਦੀ? ਤੈਨੂੰ ਇੱਕ ਵਾਰ ਸਮਝ ਨਹੀਂ ਲੱਗਦੀ? ਕਿਉਂਕਿ ਮੈਨੂੰ ਬੜਾ ਗੁੱਸਾ ਆ ਗਿਆ ਸੀ। ਤਾਂ ਅਰਸ਼ ਮੈਨੂੰ ਕਹਿਣ ਲੱਗੀ, ਇੱਕ ਮਿੰਟ ਲਈ ਅੰਦਰ ਆ, ਮੈਂ ਤੈਨੂੰ ਤੇਰੀ ਗੱਲ ਦਾ ਜਵਾਬ ਅੰਦਰ ਜਾ ਕੇ ਦਊਂਗੀ। ਮੈਂ ਬੜਾ ਐਕਸਾਈਟਡ ਸੀ। ਮੈਂ ਜਲਦੀ ਜਲਦੀ ਉਹਦੇ ਮਗਰ ਅੰਦਰ ਚਲਾ ਗਿਆ, ਪਰ ਅੰਦਰ ਜਾ ਕੇ ਜੋ ਉਹਨੇ ਮੇਰੀ ਬੇਇੱਜ਼ਤੀ ਕੀਤੀ, ਉਹ ਸੁਣ ਕੇ ਮੈਂ ਹੈਰਾਨ ਹੀ ਰਹਿ ਗਿਆ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਆਪਣੇ ਆਪ ਨੂੰ ਕੀ ਹੀਰੋ ਸਮਝਦਾ ਆ? ਮੈਂ ਤੇਰੇ ਵਰਗੇ ਛੱਤੀ ਵੇਖੇ ਨੇ ਕੈਨੇਡਾ ਵਿੱਚ। ਮੈਂ ਤਾਂ ਬਸ ਚੁੱਪ ਕਰਕੇ ਉਹਦੀਆਂ ਗੱਲਾਂ ਸੁਣੀ ਜਾ ਰਿਹਾ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਉਹਨੂੰ ਕੀ ਕਹਾਂ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਮੇਰਾ ਪਿੱਛਾ ਛੱਡ ਦੇ, ਮੈਨੂੰ ਸੀਰੀਅਸ ਲੈਣਾ ਛੱਡ ਦੇ, ਕਿਉਂਕਿ ਮੈਂ ਪਿਆਰ ਕਰਨ ਵਾਲਿਆਂ ਵਿੱਚੋਂ ਨਹੀਂ ਆ। ਮੈਂ ਕਿਹਾ, ਫਿਰ ਉਸ ਦਿਨ ਜੋ ਤੂੰ ਪਲ ਮੇਰੇ ਨਾਲ ਬਿਤਾਏ, ਉਹ ਸਭ ਕੀ ਸੀ? ਉਹ ਕਹਿਣ ਲੱਗੀ, ਇਹੋ ਜਿਹੇ ਪਲ ਤਾਂ ਕੈਨੇਡਾ ਵਿੱਚ ਪਤਾ ਨਹੀਂ ਕਿੰਨੇ ਕੁ ਮੁੰਡਿਆਂ ਨਾਲ ਮੈਂ ਬਿਤਾਏ ਨੇ, ਮੇਰੇ ਲਈ ਇਹ ਗੱਲ ਕੋਈ ਵੱਡੀ ਨਹੀਂ ਆ, ਪਰ ਤੂੰ ਮੇਰੇ ਲਈ ਇੰਨਾ ਸੀਰੀਅਸ ਨਾ ਹੋ, ਕਿਉਂਕਿ ਮੈਂ ਇਸ ਤਰ੍ਹਾਂ ਦੀ ਕੁੜੀ ਨਹੀਂ ਆ ਜੋ ਇੱਕ ਮੁੰਡੇ ਲਈ ਮਰ ਮਿਟਾਂ। ਉਹਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਪਾਣੀ ਨਾਲ ਭਰ ਗਈਆਂ, ਕਿਉਂਕਿ ਮੈਂ ਉਹਨੂੰ ਬੜੀ ਸਿਆਣੀ ਸਮਝਦਾ ਸੀ। ਪਰ ਉਹ ਕੀ ਨਿਕਲੀ, ਉਹਦੀ ਸ਼ਕਲ ਇੰਨੀ ਕੁ ਜ਼ਿਆਦਾ ਭੋਲੀ ਸੀ ਕਿ ਮੈਂ ਉਹਦੀਆਂ ਗੱਲਾਂ ਸੁਣ ਕੇ ਹੈਰਾਨ ਹੀ ਰਹਿ ਗਿਆ। ਮੈਨੂੰ ਬਿਲਕੁਲ ਯਕੀਨ ਨਹੀਂ ਹੋ ਰਿਹਾ ਸੀ ਕਿ ਮੈਂ ਅਰਸ਼ ਦੇ ਮੂੰਹੋਂ ਇਹ ਗੱਲਾਂ ਸੁਣ ਰਿਹਾ। ਮੈਂ ਉਹਨੂੰ ਕਿਹਾ ਕਿ ਚੱਲ ਤੂੰ ਮੇਰੇ ਨਾਲ ਪਿਆਰ ਨਹੀਂ ਕਰਦੀ, ਉਹ ਵੱਖਰੀ ਗੱਲ, ਪਰ ਤੂੰ ਆਪਣੇ ਘਰਦਿਆਂ ਦੀ ਇੱਜ਼ਤ ਨੂੰ ਇਸ ਤਰ੍ਹਾਂ ਰੋਲਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਉਹ ਮੈਨੂੰ ਕਹਿਣ ਲੱਗੀ ਕਿ ਮੈਨੂੰ ਜ਼ਿਆਦਾ ਅਕਲ ਨਾ ਦੇ, ਫੋਰਨ ਵਿੱਚ ਇਹ ਸਭ ਆਮ ਹੀ ਚੱਲਦਾ, ਤੇਰੇ ਵਰਗਿਆਂ ਨੂੰ ਉੱਥੇ ਕੋਈ ਪੁੱਛਦਾ ਵੀ ਨਹੀਂ ਹੁੰਦਾ। ਤੂੰ ਇੱਥੇ ਗਰੀਬ ਫੈਮਿਲੀ ਵਿੱਚੋਂ ਆ ਤੇ ਆਪਣੇ ਅਹੁਦੇ 'ਤੇ ਹੀ ਰਹਿ, ਜ਼ਿਆਦਾ ਉੱਚਾ ਉੱਡਣ ਦੀ ਕੋਈ ਲੋੜ ਨਹੀਂ ਆ। ਮੈਂ ਇੱਦਾਂ ਦੀ ਕੁੜੀ ਬਿਲਕੁਲ ਵੀ ਨਹੀਂ ਹੈਗੀ ਜੋ ਤੇਰੇ ਵਰਗਿਆਂ ਦੇ ਪਿੱਛੇ ਫਿਰਾਂ। ਇਹ ਸਭ ਗੱਲਾਂ ਕਰਨ ਤੋਂ ਬਾਅਦ ਉਹ ਕਮਰੇ ਵਿੱਚੋਂ ਬਾਹਰ ਆ ਗਈ ਤੇ ਦਸ ਮਿੰਟ ਮੈਂ ਅੰਦਰ ਬੈਠਾ ਰਿਹਾ, ਫਿਰ ਮੈਂ ਬਾਹਰ ਆ ਗਿਆ। ਮੈਂ ਬਾਹਰ ਆ ਕੇ ਫਿਰ ਉਹਨੂੰ ਬੋਲਣ ਲੱਗਾ। ਉਹ ਮੈਨੂੰ ਕਹਿਣ ਲੱਗੀ, ਇੱਥੇ ਸਾਰਿਆਂ ਦੇ ਸਾਹਮਣੇ ਹੀ ਆਪਣਾ ਜਲੂਸ ਨਾ ਕਢਵਾ ਲਈਂ। ਮੈਂ ਕਿਹਾ, ਮੈਂ ਫੁੱਫੜ ਨੂੰ ਤੇਰੀਆਂ ਗੱਲਾਂ ਦੱਸਾਂਗਾ।
ਉਹ ਕਹਿਣ ਲੱਗੀ ਕਿ ਇਹਦੇ ਵਿੱਚ ਕਿਹੜੀ ਵੱਡੀ ਗੱਲ ਆ, ਤੂੰ ਕੱਲ੍ਹ ਨੂੰ ਦੱਸਣਾ ਹੁਣੇ ਦੱਸ ਦੇ, ਮੈਨੂੰ ਤਾਂ ਕਿਸੇ ਦਾ ਕੋਈ ਡਰ ਹੀ ਨਹੀਂ ਆ, ਕਿਉਂਕਿ ਉੱਥੇ ਮੇਰੇ ਮਾਂ-ਪਿਓ ਨੂੰ ਸਭ ਕੁਝ ਪਤਾ ਹੀ ਆ ਤੇ ਉੱਥੇ ਦੇ ਹਾਲਾਤ ਕੀ ਨੇ ਉਹ ਵੀ ਪਤਾ ਆ। ਮੈਂ ਤਾਂ ਕਦੇ ਆਪਣੇ ਮਾਂ-ਪਿਓ ਦੀ ਨਹੀਂ ਸੁਣੀ, ਫਿਰ ਮੈਂ ਆਪਣੇ ਮਾਮੇ ਦੀ ਕੀ ਸੁਣਨੀ ਆ। ਫਿਰ ਮੈਨੂੰ ਅਹਿਸਾਸ ਹੋਇਆ ਕਿ ਉੱਧਰ ਤਾਂ ਲੋਕ ਇੱਦਾਂ ਹੀ ਕਰਦੇ ਆ, ਪਰ ਮੈਂ ਉਹਨੂੰ ਕੁਝ ਜ਼ਿਆਦਾ ਸੀਰੀਅਸ ਲੈ ਗਿਆ ਸੀ। ਮੈਂ ਉਹਦੇ ਗਮ ਵਿੱਚ ਬੜਾ ਉਦਾਸ ਹੋ ਗਿਆ। ਹੁਣ ਮੈਂ ਆਪਣੇ ਭੂਆ ਦੇ ਪਿੰਡ ਨਹੀਂ ਆਉਂਦਾ ਸੀ, ਮੈਂ ਆਪਣੇ ਪਿੰਡ ਚਲਾ ਜਾਂਦਾ ਸੀ, ਕਿਉਂਕਿ ਜਦੋਂ ਵੀ ਮੈਂ ਅਰਸ਼ ਨੂੰ ਵੇਖਦਾ ਸੀ ਤਾਂ ਮੈਨੂੰ ਗੁੱਸਾ ਆਉਂਦਾ ਸੀ, ਉਹਦੀਆਂ ਗੱਲਾਂ ਯਾਦ ਆਉਂਦੀਆਂ ਸੀ। ਇਸ ਕਰਕੇ ਮੈਂ ਆਪਣੇ ਪਿੰਡ ਚਲਾ ਜਾਂਦਾ ਸੀ। ਪਰ ਉਹ ਮੈਨੂੰ ਮੈਸੇਜ ਕਰਦੀ ਰਹਿੰਦੀ ਸੀ ਤੇ ਮੈਨੂੰ ਪਤਾ ਸੀ ਕਿ ਸ਼ਾਇਦ ਉਹ ਮੈਨੂੰ ਮਿਲਣਾ ਚਾਹੁੰਦੀ ਸੀ, ਮਤਲਬ ਆਪਣੀ ਭੁੱਖ ਮਿਟਾਉਣਾ ਚਾਹੁੰਦੀ ਸੀ। ਉਹ ਇਸ ਤਰ੍ਹਾਂ ਦੀ ਹੀ ਸੀ। ਉੱਧਰਲੀਆਂ ਕੁੜੀਆਂ ਕਿਸੇ ਨੂੰ ਪਿਆਰ ਨਹੀਂ ਕਰ ਸਕਦੀਆਂ, ਸਿਰਫ ਆਪਣੇ ਮਤਲਬ ਨੂੰ ਆਉਂਦੀਆਂ ਨੇ। ਮੈਂ ਸਾਰਿਆਂ ਦੀ ਗੱਲ ਤਾਂ ਨਹੀਂ ਕਰਦਾ, ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਬਾਹਰ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ, ਜਾ ਕੇ ਕੁੜੀਆਂ ਉੱਧਰ ਵਿਗੜ ਜਾਂਦੀਆਂ ਨੇ ਤੇ ਮਾਪਿਆਂ ਦੇ ਹੱਥ ਵਿੱਚ ਵੀ ਨਹੀਂ ਰਹਿੰਦੀਆਂ। ਮਾਪੇ ਵਿਚਾਰੇ ਕੀ ਕਰਨ, ਇਹ ਤਾਂ ਮੁੰਡਿਆਂ ਨੂੰ ਆਪ ਹੀ ਸਮਝਣਾ ਚਾਹੀਦਾ। ਕੁੜੀਆਂ ਤੇ ਕੀ, ਕਈ ਮੁੰਡੇ ਵੀ ਇਸ ਤਰ੍ਹਾਂ ਦੇ ਨੇ ਜੋ ਆਪਣੇ ਘਰ ਦੀ ਇੱਜ਼ਤ ਖਰਾਬ ਕਰਦੇ ਨੇ। ਇਹ ਸ਼ਾਇਦ ਉਹਨਾਂ ਦਾ ਕਸੂਰ ਨਹੀਂ ਆ, ਇੱਧਰ ਹਾਲਾਤ ਵੀ ਇੱਦਾਂ ਦੇ, ਲੋਕ ਉਸ ਤਰ੍ਹਾਂ ਦੇ ਹੋ ਗਏ ਨੇ। ਜਿੰਨਾ ਟਾਈਮ ਅਰਸ਼ ਮੇਰੀ ਭੂਆ ਦੇ ਪਿੰਡ ਰਹੀ, ਮੈਂ ਉੱਥੇ ਮੁੜ ਕੇ ਕਦੀ ਵੀ ਨਹੀਂ ਗਿਆ। ਉਹ ਮੈਨੂੰ ਫੋਨ ਕਰਦੀ ਸੀ, ਪਰ ਮੈਂ ਉਹਨੂੰ ਕੋਈ ਨਾ ਕੋਈ ਬਹਾਨਾ ਮਾਰ ਦਿੰਦਾ ਸੀ। ਜਦੋਂ ਉਹ ਵਾਪਸ ਕੈਨੇਡਾ 'ਚ ਵੀ ਗਈ, ਮੈਂ ਉਹਨੂੰ ਜਾਣ ਵੇਲੇ ਵੀ ਮਿਲਣ ਨਾ ਗਿਆ। ਮੈਂ ਉਸ ਦਿਨ ਵੀ ਕੋਈ ਨਾ ਕੋਈ ਬਹਾਨਾ ਮਾਰ ਦਿੱਤਾ ਸੀ, ਮੈਂ ਕਿਸੇ ਜ਼ਰੂਰੀ ਕੰਮ ਜਾਣਾ ਆ, ਕਿਉਂਕਿ ਭੂਆ ਮੈਨੂੰ ਫੋਨ ਕਰਦੀ ਸੀ ਕਿ ਤੂੰ ਅਰਸ਼ ਨੂੰ ਮਿਲ ਜਾ। ਮੈਂ ਕੋਈ ਨਾ ਕੋਈ ਬਹਾਨਾ ਮਾਰ ਦਿੱਤਾ, ਮੈਂ ਕਦੇ ਵੀ ਉਹਦੇ ਮੱਥੇ ਨਹੀਂ ਲੱਗਣਾ ਚਾਹੁੰਦਾ ਸੀ। ਮੇਰਾ ਪਿਆਰ ਇੱਕ ਤਰਫਾ ਸੀ, ਜਿਸ ਕਰਕੇ ਮੈਂ ਹੌਲੀ-ਹੌਲੀ ਆਪਣੇ ਦਿਲ ਨੂੰ ਸਮਝਾਇਆ ਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਿਆ। ਮੈਨੂੰ ਇੱਕ ਗੱਲ ਸਮਝ ਲੱਗ ਗਈ ਕਿ ਕਦੇ ਵੀ ਕਿਸੇ ਦੇ ਦਿਲ ਦੀ ਗੱਲ ਜਾਣੇ ਬਿਨਾਂ ਕਿਸੇ ਨੂੰ ਪਾਗਲਾਂ ਵਾਂਗ ਨਹੀਂ ਚਾਹੁਣਾ ਚਾਹੀਦਾ, ਕਿਉਂਕਿ ਜਦੋਂ ਦਿਲ ਟੁੱਟ ਜਾਂਦਾ ਤਾਂ ਬੜਾ ਦੁੱਖ ਹੁੰਦਾ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।